ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾਉਣ ਜਾ ਰਹੇ ਹਾਂ, ਪਿੰਡ ਐਮਾ ਕਲਾਂ, ਐਮਾ ਖੁਰਦ ਵੀ ਪਿੰਡ ਦੋਸਤੋ ਨਾਲ ਆ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਸੋ ਝਬਾਲ ਤੋਂ ਤਕਰੀਬਨ ਕੋਈ 3-4 ਕਿਲੋਮੀਟਰ ਦੀ ਦੂਰੀ ਆ। ਝਬਾਲ ਤੋਂ ਜਦੋਂ ਆਪਾਂ ਅੰਮ੍ਰਿਤਸਰ ਨੂੰ ਜਾਂਦੇ ਹਾਂ ਦੋਸਤੋ, ਤੇ ਟੋਲ ਪਲਾਜ਼ਾ ਤਕਰੀਬਨ ਕੋਈ 2 ਕਿਲੋਮੀਟਰ ਤੇ ਟੋਲ ਪਲਾਜ਼ਾ ਹੈ, 2-3 ਕਿਲੋਮੀਟਰ ਤੇ ਟੋਲ ਪਲਾਜ਼ਾ ਟੱਪਦਿਆਂ ਸਾਰ ਹੀ ਬਿਲਕੁਲ ਖੱਬੇ ਹੱਥ ਪਿੰਡ ਐਮਾ ਕਲਾਂ ਨੂੰ ਜਿਹੜੀ ਦੋਸਤੋ ਸੜਕ ਮੁੜਦੀ ਆ, ਤੇ ਬਿਲਕੁਲ ਇਹਦੇ ਆਪੋਜ਼ਿਟ ਪਿੰਡ ਮੰਨਣ ਨੂੰ ਸੜਕ ਜਾਂਦੀ ਹੈ, ਠੀਕ ਹੈ ਜੀ। ਮੰਨਣ ਤੇ ਐਮਾ ਕਲਾਂ ਜਿਹੜੇ ਦੋਸਤੋ ਪਿੰਡ ਆਮੋ ਸਾਹਮਣੇ ਆ, ਠੀਕ ਹੈ ਜੀ। ਸੋ ਵੀਰ ਘੁੱਲੇ ਦੇ ਕੋਲ ਆਏ ਆ ਦੋਸਤੋ, ਜਿੱਦਾਂ ਕਿ ਸਾਰੇ ਭਰਾਵਾਂ ਨੂੰ ਪਤਾ ਹੀ ਆ ਪਸ਼ੂ ਵਪਾਰ ਦਾ ਕਿੱਤਾ ਘੁੱਲੇ ਦਾ, ਤੇ ਪਸ਼ੂ ਤਕਰੀਬਨ ਵੀਰ 2-3 ਨਗ 4 ਨਗ ਜਿਹੜੇ ਆ ਲੈ ਕੇ ਆਉਂਦਾ ਵਪਾਰ ਲਾਈਨ ਦੇ ਵਿੱਚ ਤੇ ਲਿਆ ਕੇ ਸੇਲ ਕਰਦਾ, ਠੀਕ ਆ। ਪਿੱਛੇ ਜਿਹਾ ਵੀ ਆਪਾਂ ਪਸ਼ੂ ਤੁਹਾਨੂੰ ਕਾਫੀ ਦਿਖਾਏ ਸੀਗੇ ਇਸ ਘਰੋਂ। ਬਾਕੀ ਆਓ ਇੱਥੇ ਆਣ ਕੇ ਆਪਣੀ ਨਰਕ ਪਰਖਾ ਤਸੱਲੀ ਆ, ਉਹ ਦੋ ਡੰਗ ਤਿੰਨ ਟਾਈਮ ਚੋ ਕੇ ਆਪਣੀ ਜ਼ਰੂਰ ਕਰ ਲਿਓ, ਠੀਕ ਆ। ਅੱਜ ਜਿਹੜੀਆਂ ਦੋ ਮੱਝਾਂ ਤੁਹਾਨੂੰ ਦਿਖਾਉਣੀਆਂ, ਦੋਵੇਂ ਤਾਜ਼ੀਆਂ ਸੂਈਆਂ ਨੇ। ਸੂਆ ਤੇ ਦੁੱਧ ਕਿੰਨਾ, ਕੀ ਮੁੱਲ ਰਹਿਣ ਵਾਲਾ, ਪੂਰੀ ਗੱਲਬਾਤ ਘੁੱਲੇ ਤੋਂ ਆਪਾਂ ਜਾਣ ਲਵਾਂਗੇ। ਅੱਜ ਤਰੀਕ ਤੁਸੀਂ ਨੋਟ ਕਰੋ, ਅੱਜ ਦੋਸਤੋ 14 ਸਤੰਬਰ। ਆਓ ਕਰਦੇ ਹਾਂ ਗੱਲਬਾਤ ਘੁੱਲੇ ਦੇ ਨਾਲ। ਸਭ ਤੋਂ ਪਹਿਲਾਂ ਘੁੱਲੇ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਘੁੱਲੇ ਠੀਕ ਠਾਕ ਆ?
ਵਧੀਆ ਵਧੀਆ, ਠੀਕ ਠਾਕ, ਤੁਸੀਂ ਸੁਣਾਓ ਵੀਰ ਜੀ?
ਬੜੇ ਵਧੀਆ ਘੁੱਲੇ ਭਰਾ, ਠੀਕ ਠਾਕ ਵੀਰੇ?
ਹਾਂਜੀ, ਵਧੀਆ ਜੀ ਵੀਰ ਜੀ।
ਹੋਰ ਕਿਵੇਂ ਸਿਹਤਾਂ?
ਵਧੀਆ ਵਧੀਆ ਭਾਜੀ।
ਮਾਰੀਆਂ ਤੇ ਛਾਲਾਂ?
ਹਾਂਜੀ ਹਾਂਜੀ ਭਾਜੀ।
ਤੇ ਬਾਕੀ ਇਸੇ ਤਰ੍ਹਾਂ ਹੀ ਪਸ਼ੂ ਤਕਰੀਬਨ ਕੋਈ 2-4 ਨਗ ਆ ਜਾਂਦੇ ਰਹੇ ਆ।
ਹਾਂਜੀ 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 ਹਾਂਜੀ, ਡੰਗਰ ਆਪਣੇ ਤੋਂ 4 ਤੱਕ, ਚਾਰੋਂ ਤੋਂ ਵੱਧ ਨਹੀਂ ਆਪਾਂ ਕਦੀ ਲੈ। ਇੱਥੇ ਕਿ ਚਾਰ ਕੁ ਪਸ਼ੂ ਆਪਣੇ ਅੰਦਰ ਬਾਈ ਦੇ ਸਹੀ ਤਿੰਨ ਕੁ ਲੈ ਲਈਦੇ ਆ।
ਠੀਕ ਹੈ ਜੀ, ਠੀਕ ਹੈ ਜੀ।
ਅੱਜ ਹਾਲ ਦੀ ਘੜੀ ਚਲੋ ਤੁਸੀਂ ਆਂਦੀ ਲੰਘਣਾ ਸੀ ਤੇ ਆਪਣਾ ਸਬੱਬ ਬਣ ਗਿਆ ਤੇ ਤੁਸੀਂ ਆ ਗਏ ਜੀ, ਆਪਾਂ ਵੀਡੀਓ ਬਣਾਉਣ ਲੱਗੇ।
ਹਾਂ,
ਦੋ ਪਸ਼ੂ ਹਾਲ ਦੀ ਘੜੀ ਹੈਗੇ ਆਪਣੇ ਕੋਲ। ਬਾਕੀ ਆਪਣੇ ਕੋਲ ਡੰਗਰ ਇਸ ਤਰ੍ਹਾਂ ਤੁਰੇ ਆਉਂਦੇ, ਕਰਮਾਂ ਵਾਲੀਆਂ ਜਾਈ ਜਾਂਦੀਆਂ ਆ, ਮਹਾਰਾਜ ਦੀ ਕਿਰਪਾ ਬਹੁਤ ਜ਼ਿਆਦੀ।
ਅੱਛਾ ਘੁੱਲੇ, ਬਹੁਤ ਵਧੀਆ ਗੱਲ ਆ।
ਹਾਂਜੀ ਹਾਂਜੀ
ਲੈ ਵੀ ਘੁੱਲੇ, ਅੱਜ ਆਪਣਾ ਨਗ ਦੋ ਦਿਖਾਉਣੇ ਆ, ਇੱਕ ਤਾਂ ਢੇਲੀ ਦਿਖਾਉਣੀ ਆ ਆਪਾਂ, ਇਹ ਢੇਲੀ ਮੱਝ ਵੀ ਸੂਈ ਆ।
ਹਾਂਜੀ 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 ਹਾਂਜੀ, ਸੂਈਆਂ ਭਾਜੀ, ਦੋਵੇਂ ਸੂਈਆਂ।
ਲਓ ਵੀ ਸ਼ੁਰੂਆਤ ਘੁੱਲੇ ਇੱਥੋਂ ਕਰ ਲਵਾਂਗੇ। ਮੱਝਾਂ ਦੋਸਤੋ ਦੋਵੇਂ ਸੂਈਆਂ ਤੁਸੀਂ ਇਹ ਸਾਹਮਣੇ ਦੇਖ ਰਹੇ ਜੇ, ਮੱਝਾਂ ਦੋਨੋਂ ਸੂਈਆਂ ਨੇ ਤੇ ਦੋਨਾਂ ਦੇ ਮਗਰ ਬੱਚੇ ਵੀ ਆ। ਤੇ ਕਿੰਨਾ ਕਿੰਨਾ ਦੁੱਧ, ਕੀ ਮੁੱਲ ਆ, ਆਓ ਕਰਦੇ ਆ ਗੱਲਬਾਤ, ਡਿਟੇਲ ਲੈਣੀ ਕਰਦੇ ਆ ਸਟਾਰਟ। ਘੁੱਲੇ ਇਹ ਢੇਲੀ ਤੋਂ ਸਟਾਰਟ ਕਰ ਲੈਂਦੇ ਆ। ਸਿੰਘ ਵੀਰੇ ਠਾਹ ਨੂੰ ਆ।
ਇਹਦੇ ਥੱਲੇ ਭਾਜੀ ਸਿੰਗ ਦੋਵੇਂ ਠਾਹ ਨੂੰ ਆ।
ਆਹ
ਸੂਆ ਇਹਦਾ ਕੋਈ ਲਾ ਲੇ ਤੀਜਾ, ਕੋਈ ਲਾ ਲੇ ਚੌਥਾ, ਕੋਈ ਲਾ ਲੇ ਪੰਜਵਾਂ, ਆਪਣੇ ਸਮਝਣਾ, ਠੀਕ ਹੈ ਜੀ।
ਓਕੇ
ਆਪਾਂ ਲੈ ਗਏ ਘਰ ਵਾਲੇ ਹੁਣ ਤੀਜਾ ਤੇ ਆਪਾਂ ਨੂੰ ਨਹੀਂ ਪਤਾ ਇਹਦਾ, ਠੀਕ ਹੈ ਜੀ।
ਓਕੇ, ਹਾਂਜੀ
ਆਪਾਂ ਗਾੜੀਆਂ ਲੈ ਕੇ ਆਉਣੇ ਆ, ਕਿਸੇ ਚੀਜ਼ ਦੀ ਆਪਾਂ ਬਾਕੀ ਗਾਰੰਟੀ ਨਹੀਂ ਦੇਣੀ ਕਿਸੇ ਭੈਣ ਭਰਾ ਨੂੰ।
ਹਾਂਜੀ
ਬਾਕੀ ਨਾ ਆਪਾਂ ਅਜੇ ਤੱਕ ਦਿੱਤੀ ਕਿਸੇ ਨੂੰ, ਤੁਹਾਨੂੰ ਪਤਾ ਇੰਨੀਆਂ ਵੀਡੀਓ ਪਾਈਆਂ, ਠੀਕ ਹੈ ਜੀ।
ਹਾਂਜੀ, ਆ ਨਹੀਂ ਬਿਲਕੁਲ ਜੀ,
ਜਿਹੜੀਆਂ ਮੌਕੇ ਤੇ ਚੀਜ਼ਾਂ ਆਪਾਂ ਵਿਖਾਉਣੀਆਂ ਆ, ਬਾਕੀ ਸੂਈਆਂ ਸਵਾਈਆਂ ਮੱਝਾਂ ਆ, ਕੋਈ ਇਹਨਾਂ ਦਾ ਡਰ ਨਹੀਂ ਭਾਰ ਦਾ, ਕੋਈ ਪਿੱਛੇ ਦਾ।
ਹਾਂ
ਹਰ ਇੱਕ ਗੱਲਬਾਤ ਭੈਣ ਭਰਾ ਇਥੋਂ ਵੇਖ ਕੇ ਪਰਖ ਕਰਕੇ ਆਪਣੀ ਜਾਵੇ, ਠੀਕ ਹੈ ਜੀ।
ਹਾਂਜੀ ਬਿਲਕੁਲ
ਹਾਂਜੀ, ਬਾਕੀ ਸੂਈਆਂ ਆ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਕੋਈ ਵਾਧ ਘਾਟ ਨਹੀਂ ਆ। ਜਿਹੜੀ ਆਪਾਂ ਗਾਰੰਟੀ ਦੇਵਾਂਗੇ ਚੀਜ਼ ਦੀ, ਘਰ ਆਣਗੇ ਕੋਈ ਗਲਤ ਨਿਕਲਦੀ, ਆਪਾਂ ਤੇਲ ਦਾ ਖਰਚਾ ਵੀ ਦੇਣ ਤਿਆਰ ਆ।
ਬਿਲਕੁਲ। ਲਓ ਦੋਸਤੋ, ਵੈਸੇ ਸਾਫ ਸੁਥਰਾ ਕੰਮ ਆ, ਜਿੰਨੀ ਗਰੰਟੀ ਤਸੱਲੀ ਦਿੱਤੀ ਜਾਂਦੀ ਆ।
ਹਾਂਜੀ ਹਾਂਜੀ ਹਾਂਜੀ। ਬਾਕੀ ਜਿਹੜੀ ਗੱਲ ਹੋ ਗਈ ਆਪਾਂ ਪਹਿਲਾਂ ਦੱਸਾਂਗੇ, ਇਹ ਨਹੀਂ ਆਖਣਾ ਵੀ ਆਹ ਗੱਲ ਇਦਾਂ ਤੇ ਆਹ ਇਦਾਂ, ਜਿਹੜੀ ਘੱਟ ਵੱਧ।
ਅੱਛਾ ਘੁੱਲੇ ਹੋ ਗਈ
ਤੀਜਾ ਲਾ ਲੇ ਕੋਈ ਚੌਥਾ ਲਾ ਲੇ ਭਰਾ। ਬਾਕੀ ਇੱਥੇ ਹੈਗੀ ਆ, ਬਹੁਤੀ ਪੁਰਾਣੀ ਨਹੀਂ ਹੈਗੀ ਮੈਂ, ਬਸ ਕੀ ਇਹ ਨਾ ਵੀ ਪਤਲੀ ਚਮੜੀ ਦੀ ਆ, ਕਿਸੇ ਨੇ ਸਾਂਭੀ ਨਹੀਂ ਮੈਂ।
ਹੈ ਢੇਲੀ ਹੈ ਨਾ। ਲਓ ਜੀ, ਫਿਕਸ ਸਿੰਗ ਆ।
ਬਾਕੀ ਗ੍ਰੈਂਡ ਆ, ਨੀਲੀ ਦਾ ਗ੍ਰੈਂਡ ਰੱਖਦੀ, ਬਿੱਲੀਆਂ ਮਣਕਣੀਆਂ ਅੱਖਾਂ ਆ, ਪੈਰ ਚਿੱਟੇ ਆ।
ਲਓ ਦੋਸਤੋ, ਠੀਕ ਆ ਜੀ, ਗ੍ਰੇਡਡ ਵਿੱਚ ਵੀ ਆਉਂਦੀ ਆ ਤੇ ਨੀਲੀ ਦੀ ਵੀ ਕੋਈ ਵੀਰ ਸਮਝ ਲੇ, ਤੇ ਮੱਥੇ 'ਚ ਫੁੱਲੀ ਆ, ਠੀਕ ਆ।
ਬਾਕੀ ਫੇਸ ਕੁਆਲਿਟੀ ਬਹੁਤ ਸੋਹਣੀ ਆ ਝੋਟੀ ਦੀ, ਜਿੱਥੇ ਕ ਮੱਝ ਹੈਗੀ ਆ।
ਤੇ ਹਾਈਟ ਮੀਡੀਅਮ ਦੇ ਵਿੱਚ ਆ, ਕੋਈ 15 17 15 18 20 ਦਿਨਾਂ ਦੇ ਵਿੱਚ ਵਿੱਚ ਹੀ ਆ।
ਹਾਂ ਹਾਂ ਹਾਂ,
ਤੇ ਘੁੱਲੇ ਦੁੱਧ 9 ਕਿ 10?
ਨਹੀਂ, 10 ਕਿਲੋ ਤੇ ਲੀਟਰ ਨਾਲ ਬਣਾ ਕੇ ਦੇਵਾਂਗੇ, ਕੋਈ ਭਰਾ ਮੇਰਾ 4 ਟਾਈਮ ਚੋਲੇ, ਕੋਈ 5 ਟਾਈਮ, ਠੀਕ ਹੈ ਜੀ।
ਠੀਕ ਹੈ ਜੀ।
ਆਪਾਂ ਮੁੜ ਕੇ ਬਾਅਦ ਵਿੱਚ ਨਹੀਂ ਆਖਣਾ ਵੀ ਕੋਈ ਪੰਜਵੇਂ ਦਿਨ ਆ ਕੇ ਫੋਨ ਕਰਕੇ ਵੀ ਇਹ 8 ਕਿਲੋ ਦਿੰਦੀ, 7 ਦਿੰਦੀ। ਇੱਥੇ 10 ਕਿਲੋ ਮਿਣ ਕੇ ਲੈ ਜੇ, ਕਿਉਂਕਿ ਇਹਦੇ ਵਿੱਚ ਤੁਹਾਨੂੰ ਲਾਉਂਦਾ ਵੀ ਨਹੀਂ ਹੁਣ ਕੋਈ ਫਾਇਦਾ ਫੋਨ ਤੇ ਨਾ ਸਾਨੂੰ ਲਾਉਂਦਾ। ਸਾਡੇ ਘਰੋਂ ਤਸੱਲੀ ਕਰਕੇ ਖੜੋ, ਤੁਹਾਡਾ ਦੇ ਵਿੱਚ ਤੇ ਲਿੰਕ ਨਹੀਂ ਹੁੰਦਾ ਕੋਈ। ਤੁਸੀਂ ਸਾਡੇ ਤੋਂ ਆਉਣਾ 10 ਮਿੰਟ, ਠੀਕ ਹੈ ਜੀ, ਤੁਸੀਂ ਵੀਡੀਓ ਬਣਾ ਕੇ ਚੱਲ ਜਾਣਾ, ਭਾਵੇਂ ਸੂਈ ਆ ਭਾਵੇਂ ਮੈਂਹ ਗੱਭਣ ਆ, ਉਹ ਜਿੰਨੇ ਪੈਸੇ ਲਾਉਣੇ ਤਸੱਲੀ ਉਹਨਾਂ ਕਰਨੀ ਆਣ ਕੇ।
ਹਾਂ ਹਾਂ, ਬਿਲਕੁਲ। ਹਾਂ, ਕਰਨੀ ਹੁੰਦੀ ਹੈ, ਬਿਲਕੁਲ ਬਿਲਕੁਲ।
ਹਾਂਜੀ, ਬਾਕੀ ਆਪਣੇ ਘਰ ਦੀ ਆਪਣੀ ਫੁੱਲ ਗਾਰੰਟੀ, ਜਦੋਂ ਕਿੱਲੋਂ ਬਾਹਰ ਹੋ ਗਈ ਆਪਾਂ ਗਾਰੰਟੀ ਨਹੀਂ ਜੇ ਕਿਸੇ ਨੂੰ ਵੀ ਦੇਣੀ, ਠੀਕ ਹੈ ਜੀ।
ਲਓ ਦੋਸਤੋ, ਇਹ ਵੀ ਸਿਆਣੀ ਗੱਲ ਆ।
ਆਪਣੀਆਂ ਜਦੋਂ ਲੈ ਕੇ ਆਉਣੇ ਨਾ ਆਪਾਂ, ਆਪਣੀ ਵਾਪਸ ਨਹੀਂ ਜੇ ਕਰਦਾ ਕੋਈ ਵੀ, ਠੀਕ ਹੈ ਜੀ।
ਹਾਂ, ਨਹੀਂ ਕਰਦਾ, ਬਿਲਕੁਲ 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 ਜੀ, ਬਿਲਕੁਲ।
ਹਾਂ, ਆਪਾਂ ਪਹਿਲਾਂ ਇੱਕ ਗੱਲ ਆਖਣੀ ਵੀ ਹਰ ਇੱਕ ਨੂੰ ਤਸੱਲੀ ਕਰੋ।
ਲਓ ਵੀ ਪਹਿਲਾਂ ਜਿਹੜੀ ਦੋਸਤੋ ਬੇਸ਼ੱਕ ਗੱਲ ਸੱਚੀ ਆ, ਇਹ ਵੀਰਾਂ ਨੂੰ ਚੰਗੀ ਵੀ ਲੱਗੂਗੀ। ਬਾਕੀ ਤੁਸੀਂ ਇਹ ਥਣ ਵੇਖੋ, ਠੀਕ ਆ ਜੀ। ਗਰੰਟੀ ਤਸੱਲੀ ਵੀਰਾਂ ਦਾ ਵੀ ਇਹਨਾਂ ਚੀਜ਼ਾਂ ਦੀ ਕੋਈ ਨਹੀਂ ਹੁੰਦੀਗੀ। ਆਪਦੀ ਤਸੱਲੀ ਜਿਹੜੀ ਆ ਉਹ ਪਹਿਲਾਂ ਮੇਰੇ ਵੀਰ ਕਰ ਲਿਓ, ਠੀਕ ਆ।
ਬਾਕੀ ਚਵਾਈ ਜਿਆਦੀ ਨੰਬਰ 1 ਲੱਗੀ ਮੈਨੂੰ, 100 ਦਾ 100 ਨੰਬਰ ਹੀ ਲੱਗੀ ਆ।
ਆਰਡਰ ਉਡਰ ਹੀ ਦੱਸ ਰਿਹਾ ਬਹੁਤ ਸੋਹਣਾ।
ਹਾਂਜੀ, ਬਹੁਤ ਚੰਗੀ ਆ। ਬਾਕੀ ਇਹਦੇ ਸਮਾਂ ਬਹੁਤ ਥੋੜਾ ਜਿਹਾ ਚਵਾਈਆਂ ਦਾ, ਤੇ ਬਾਕੀ ਸ਼ਾਮ ਨੂੰ ਤੇ ਮੈਂਹ ਬਣ ਜਾਂਦੀ ਆ, ਤੇ ਕੋਈ ਵੀ ਵੀਰ ਭਰਾ ਆਪਣੇ ਤੋਂ ਵੀਡੀਓ ਮੰਗਾ ਲੇ ਜਾਣ ਕੇ ਇੱਥੇ ਦੇਖ ਹੀ ਲੈਣੀ। ਦੋ ਟਾਈਮ ਚੋ ਕੇ ਲਵੇ, ਜਿਹੜੇ ਟਾਈਮ ਸ਼ਾਮੀ ਜਾਊਗਾ ਉਸੇ ਟਾਈਮ ਸਵੇਰੇ ਚੋਲੇ, ਚਾਰ ਟਾਈਮ ਚੋਲੇ, ਕੋਈ ਜਿੰਨਾ ਦੁੱਧ ਦੱਸਾਂਗੇ ਉਹਨਾਂ ਆਣ ਕੇ ਇੱਥੇ ਹਾਜ਼ਰ ਕਰੇ ਆਪਣੇ।
ਬਿਲਕੁਲ ਬਿਲਕੁਲ। ਲੈ ਕੋਲੇ,
ਹਾਂਜੀ, ਜੇ ਕੋਈ ਡੰਗਰ ਭੂਰ ਮਾਰਦਾ, ਕੋਈ ਛੱਟਾ ਮਾਰਦਾ, ਉਹਦੇ ਆਪਾਂ ਦੇਣਦਾਰ ਵੀ ਹੋਵਾਂਗੇ।
ਠੀਕ ਆ ਭਰਾ।
ਹਾਂ,
ਲਾ ਵੀ ਇੱਕ ਵਾਰੀ ਦੋਸਤੋ ਖੋਲ ਕੇ ਤੁਹਾਨੂੰ ਤੋੜ ਕੇ ਦਿਖਾਉਣੇ ਆ। ਇਹ ਘੁੱਲੇ ਵੀਰ ਦੀ ਤਸੱਲੀ ਆ ਆਪਦੇ ਘਰ ਤੱਕ ਦੀ, ਵੀ ਆਪਦੇ ਘਰ ਦੇ ਵਿੱਚ ਤਸੱਲੀ ਕਰਾਊਗਾ ਤੁਹਾਡੀ ਵੀ 10 ਕਿਲੋ ਚਵਾ ਕੇ ਤੁਹਾਨੂੰ ਵੀਰ ਨੂੰ ਫੇਰ ਉੱਠਣ ਦਊ ਕਿਸੇ ਨੂੰ, ਭਾਵੇਂ 2 ਟਾਈਮ ਭਾਵੇਂ 3 ਟਾਈਮ, ਠੀਕ ਆ ਜੀ। ਆਹ ਕਰੋ ਚੈੱਕ।
ਬਾਕੀ ਇਹਨਾਂ ਵੀ ਮੀਡੀਅਮ ਸਾਈਜ਼ ਆ, ਬਹੁਤੀ ਵੱਡੀ ਨਹੀਂ ਆ, ਭਰਾਵਾਂ ਨੂੰ ਆਪਾਂ ਦੱਸਾਂਗੇ ਸਾਫ ਸੁਥਰੀ ਜਿੰਨੀ ਹੈਗੀ ਕਰਮ ਵਾਲੀ ਬਹੁਤ ਜ਼ਿਆਦੀ। ਥਣ ਵੇਖੋ ਕਿੱਡਾ ਵਿੱਥ ਤੇ ਲੱਗਾ।
ਲਓ ਜੀ, ਸੋ ਹੈ ਠੰਡੀ ਧੀਰੀ ਆ, ਸੀਲ ਸਾਊ ਆ।
ਬਾਕੀ ਕੁਆਲਿਟੀ ਬੜੀ ਸੋਹਣੀ ਆ, ਛੋਟੇ ਕੱਦ ਦੀ ਆ, ਤੇ ਜਿੰਨੀ ਕੁ ਹੈਗੀ ਕਰਮ ਵਾਲੀ ਬਹੁਤ ਸੋਹਣੀ ਆ।
ਹਾਂ ਹਾਂ, ਐਨੂੰ ਲੰਬਾ ਤੋਰ ਗਿਆ ਕੁੱਲੇ, ਐਨੂੰ ਤੋਰ ਲਿਆ। ਨਾਗ ਸੀਗਾ ਉਹਨਾਂ ਦੇ ਵਿੱਚੋਂ ਇੱਕ ਝੋਟੀ ਵਿਕ ਗਈ ਆ।
ਗੱਲ ਏਦਾਂ ਵੀ ਆਪਾਂ ਵੀਡੀਓ ਨਹੀਂ ਪਾਈ, ਆਪਾਂ ਨੂੰ ਸਮਾਂ ਹੋ ਗਿਆ ਮਹੀਨੇ ਤੋਂ ਜ਼ਿਆਦਾ, ਡੇਢ ਮਹੀਨਾ ਹੋ ਗਿਆ, ਤੇ ਬੜੇ ਭਰਾ ਫੋਨ ਕਰਦੇ ਵੀਡੀਓ ਕਿਉਂ ਨਹੀਂ ਪਾਉਂਦੇ, ਤੇ ਆਪਣੇ ਕੁਛ ਮਿਸਤਰੀ ਲੱਗੇ ਸੀ, ਤੁਸੀਂ ਵੇਖ ਹੀ ਲਿਆ ਕੰਮ ਚੱਲਣ ਡਿਆ, ਤੇ ਉਹਦਾ ਕਾਰਨ ਨਹੀਂ ਪਾਈ ਗਈ, ਹੁਣ ਬਾਕੀ ਪਾਇਆ ਕਰਾਂਗੇ।
ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ,
ਲਓ ਵੀ ਬਾਕੀ ਰੰਗ ਢੰਗ ਜਿਹੜਾ ਦੋਸਤੋ ਮੱਝ ਦਾ ਚੰਗਾ, ਠੀਕ ਆ, ਮੂੰਹ ਮੱਥੇ ਦੀ ਚੰਗੀ ਆ।
ਬਾਕੀ ਸੋਹਣੀ ਬੜੀ ਝੋਟੀ ਵੇਖੋ, ਫੇਸ ਕੁਆਲਿਟੀ ਹਰ ਇੱਕ ਚੀਜ਼ ਸਾਫ ਬੜੀ ਆ।
ਕੁੱਲੇ ਬਾਕੀ ਚੋਣ ਭੂਰ ਭਰ ਛੱਟਾ ਕੋਈ
ਮੈਂ ਨਾ ਕੋਈ ਭੂਰ ਨਹੀਂ, ਕੋਈ ਛਟਾ ਨਹੀਂ ਆ, ਕੋਈ ਵਾਧ ਘਾਟ ਨਹੀਂ, ਪੋਲੀ ਇੰਨੀ ਕੁ ਜ਼ਿਆਦੀ ਆ ਵੀ ਆਪਾਂ ਦੱਸ ਨਹੀਂ ਸਕਦੇ।
ਥੋੜੀ ਲੰਮੀ ਤੋਰ ਦਿਓ ਕੁੱਲੇ ਗਾਂਹ ਨੂੰ। ਆਹ ਕਰੋ ਚੈੱਕ ਜੀ, ਠੀਕ ਆ। ਸੋ ਚੋਣ ਚਵਾਉਣ ਜਿਹੜੀ ਦੋਸਤੋ ਇੱਕ ਨੰਬਰ ਦੱਸ ਰਿਹਾ, ਉਹ ਤਸੱਲੀ ਤੁਸੀਂ ਇਸ ਘਰੇ 2 ਟਾਈਮ ਚੋਵੋ ਚਾਹੇ 4 ਟਾਈਮ ਚੋਵੋ, ਉਹ ਤੁਹਾਡੀ ਜ਼ਿੰਮੇਵਾਰੀ ਆ, ਤੁਹਾਡਾ ਹੱਕ ਬਣਦਾ, ਆਪਣੀ ਤਸੱਲੀ ਪਹਿਲ ਦੇ ਆਧਾਰ ਤੇ ਕਰੋ। ਹਾਈਟ ਮੀਡੀਅਮ ਆ, ਪਤਲੇ ਪਿੰਡੇ ਦੀ ਆ, ਚਮੜੀ ਚੁਮੜੀ ਬਿਲਕੁਲ ਕਾਗਜ਼ ਵਰਗੀ ਆ ਕਰਮਾਂ ਵਾਲੀ ਦੀ, ਠੀਕ।
ਬਾਕੀ ਕੋਈ ਵੀ ਭਰਾ ਇੱਥੇ ਆਣ ਕੇ ਤਸੱਲੀ ਹਰ ਇੱਕ ਚੀਜ਼ ਦੀ ਕਰੇ, ਜਿਹੜੀ ਗੱਲ ਉਹ ਆਪਾਂ ਪਹਿਲਾਂ ਦੱਸਣੀ ਆ, ਠੀਕ ਹੈ ਜੀ।
ਬਿਲਕੁਲ।
ਆਪਾਂ ਜਿਹੜੀ ਗੱਲ ਕਰਾਂਗੇ ਉਹ ਖਰੀ ਹੋਊਗੀ, ਜੇ ਨਾ ਨਿਕਲੂਗੀ ਆਪਣੀ ਵੀਡੀਓ ਦੁਬਾਰਾ ਲਾ ਕੇ ਇੱਥੇ ਡਨ ਭਰ ਸਕਦੇ ਆਪਾਂ।
ਲਓ ਵੀ ਦੋਸਤੋ, ਇਸ ਤੋਂ ਬਾਅਦ ਤਾਂ ਕੋਈ ਤਸੱਲੀ ਨਹੀਂ ਦੇ ਸਕਦਾਗਾ। ਆਪਣੀ ਜਿਹੜੀ ਤਸੱਲੀ ਆ ਦੋਸਤੋ ਇੱਥੋਂ ਤੱਕ ਸੀਮਤ ਆ, ਇੱਥੇ ਤੱਕ ਆਪਣੀ ਜਿਹੜੀ ਤੁਸੀਂ ਕਾਰਵਾਈ ਕਰ ਲਿਓ, ਠੀਕ ਆ ਜੀ, ਤਸੱਲੀ ਕਰ ਲਿਓ।
ਬਾਕੀ ਚੰਗੀ ਓਵਰਆਲ ਜਿੰਨੀ ਆ ਮੱਝ ਸਾਰੀ ਚੰਗੀ ਆ, ਠੀਕ ਆ।
ਬਾਕੀ ਕੱਦ ਛੋਟਾ ਆ, ਜਿਹੜੀ ਗੱਲ ਦੱਸਣੀ ਆ, ਕੋਈ ਬਾਈ ਨਹੀਂ ਦੱਸਦੀ, ਕੋਈ ਗੱਲਬਾਤ ਨਹੀਂ ਆ।
ਹਾਂ, ਨਹੀਂ ਇੱਕੋ ਜਿਹੇ ਥਣ ਲੇਵਾ ਇੱਕ ਸਾਰ।
ਹਾਂ ਹਾਂ, ਸ਼ਾਮਾਂ ਨੂੰ ਤੇ ਕਰਮਾਂ ਵਾਲੀ ਆ ਬਣ ਜਾਂਦੀ ਆ, ਸੂਈ ਨੂੰ ਟਾਈਮ ਥੋੜਾ ਚੋਈ ਨੂੰ, ਨਹੀਂ ਤਾਂ ਆਪਾਂ ਧਾਰਾਂ ਮਾਰ ਕੇ ਵੀ ਦਿਖਾਉਂਦੇ, ਚੋਈਆਂ ਨੂੰ ਕੋਈ 3-4 ਘੰਟੇ ਹੋਏ ਆ।
ਹਾਂ
ਹਾਂਜੀ ਹਾਂਜੀ, ਬਾਕੀ ਕੱਦ ਮਧਰਾ ਭਾਈ ਹੋਣਾ ਸਾਰਿਆਂ ਜਿਹਨੇ ਵੀ ਵੇਖਣੀ ਆਪਣੀ ਤਸੱਲੀ ਨਾਲ ਵੀਡੀਓ ਵੇਖ ਕੇ ਚੈੱਕ ਕਰਕੇ ਫਿਰ ਜਾਵੇ, ਕੋਈ ਵੀ ਮੁੜ ਕੇ ਉੱਥੇ ਜਾ ਕੇ ਆਖੇ ਕੋਈ ਵੱਡੀ ਆ ਛੋਟੀ, ਪਹਿਲਾਂ ਵੀਡੀਓ ਵੇਖ ਕੇ ਮਧਰੇ ਮੰਡੌਲੀ ਦੀ ਆ।
ਹਾਂ ਹਾਂ, ਘੁੱਲੇ ਦੇ ਦਾਂਗੇ ਕਿੰਨੇ ਦੀ ਵੀਰੇ ਗੱਲ ਲੈਣ ਦੇਣ ਤੇ ਮੁੱਕਣੀ।
ਵੀਰ ਜੀ ਕੋਈ ਮੁੱਲ 80 ਨਹੀਂ, ਕੋਈ 85 ਨਹੀਂ ਆ, 72,000 ਦੀ ਮੈਂ ਦੇਵਾਂਗੇ।
72 ਦੀ ਦੇ ਲਈ,
ਹਾਂ, ਨਹੀਂ ਛੋਟ ਛੱਪਾ ਕਰ ਦਿਆਂਗੇ, ਜਿਹੜੀ ਗੱਡੀ ਤੇ ਲੱਦ ਦੇਣੀ ਆ 2 ਘੱਟ 70 ਦੀ, 68,000 ਦੀ।
72 ਚੋਂ ਹਾਂ 68,000 ਦੀ
ਬਾਕੀ ਝੋਟੀ ਵੇਖੋ ਕੀ ਸ਼ੈ ਆ, ਕਰਾ ਅਗਲੇ ਦਾ।
ਵੀ ਕਿਰਾਇਆ ਅਗਲੇ ਦਾ। ਚਲੋ ਲਓ ਵੀ 68,000 ਦੀ ਗੱਡੀ ਦੇ ਵਿੱਚ ਵੀਰਾਂ ਦਾ ਵੀ ਆਪਾਂ ਚੜਾ ਦੇਣੀ ਆ।
ਕੋਈ ਭੂਰ ਮਾਰੇ, ਕੋਈ ਛੱਟਾ ਮਾਰੇ, ਲੱਦ ਕੇ ਘਰ ਲੈ ਆਵੇ, ਕਿਰਾਇਆ ਸਮੇਤ ਪੈਸੇ ਦੇਵਾਂਗੇ।
ਠੀਕ ਹੈ ਜੀ, ਕਰੋ ਚੈੱਕ। ਸੋ ਸੀਲੀਆਂ ਵੇਖੋ, ਠੰਡਾ ਧੀਰਾਪਣ ਵੇਖੋ, ਕੱਲੀ ਕਹਿਣ ਵਾਲੀ ਗੱਲ ਨਹੀਂ ਗੀ, ਠੀਕ ਆ ਜੀ। ਆਹ ਦੇਖੋ, ਤੇ ਚੋਣ ਚਵਾਉਣ ਦੀ ਚੰਗੀ ਆ, ਬਾਕੀ ਮੱਝ ਪਸੰਦ ਆਊਗੀ, ਠੀਕ ਆ। ਸੋ ਚੰਗੀ ਬਾਡੀ ਬਣਤਰ ਦੀ ਆ,
ਬਾਕੀ ਮੀਣੀ ਮੈਂ ਤਾਂ ਭਾਜੀ ਘੱਟ ਮਿਲਦੀ ਆ।
ਘੱਟ ਮਿਲਦੀ ਆ ਜੀ। ਲਓ ਵੀ ਮੈਂ ਓਵਰਆਲ ਸਾਰੀ ਚੰਗੀ ਆ, ਪਸੰਦ ਆਊਗੀ, ਠੀਕ ਆ ਜੀ।
ਬਾਕੀ ਫੇਸ ਕੁਆਲਿਟੀ ਬੜੀ ਸੋਹਣੀ ਕਰਮਾਂ ਵਾਲੀ ਦੀ।
ਚੰਗਾ ਪਸ਼ੂ ਆ, ਸੋ ਜਰੂਰ ਤੁਸੀਂ ਸੌਦਾ ਕਰ ਲਿਓ, ਪੜਤੇ ਦੇ ਵਿੱਚ ਹੈ, ਬਿਲਕੁਲ ਜਾਇਜ਼ ਹੈ। ਲੈ ਵੀ ਕੁੱਲੇ ਸੈਕਿੰਡ ਨੰਬਰ ਤੇ ਇਹ ਮੱਝ ਦੀ ਕਰੀਏ ਡਿਟੇਲ ਸਾਂਝੀ।
ਇਹ ਭਾਜੀ ਕੋਈ ਸੂਆ ਲਾ ਲੇ, ਇਹਦਾ ਵੀ ਚੌਥਾ, ਕੋਈ ਪੰਜਵਾਂ, ਕੋਈ ਛੇਵਾਂ, ਆਪਣੀ ਸਮਝ ਕਰ ਲੈ, ਠੀਕ ਹੈ ਜੀ। ਆਪਾਂ ਗਾੜੀਆਂ ਲੈ ਕੇ ਆਏ, ਆਪਣੇ ਘਰ ਦੀਆਂ ਨਹੀਂ ਹੈਗੀਆਂ।
ਹਾਂਜੀ,
ਤੇ ਦੁੱਧ ਥੱਲੇ ਹੁਣ ਮੌਕੇ ਤੇ 9 ਲੀਟਰ ਹਾਜ਼ਰ ਆ।
9 ਲੀਟਰ ਸੂਆ ਇਹਦਾ ਵੀ ਇੰਨੇ ਕੁ ਦਿਨ ਹੀ ਹੋ ਗਏ ਆ।
ਹਾਂਜੀ, ਸੂਆ ਇਹਦਾ ਵੀ ਕੋਈ 17-18 ਦਿਨ ਹੋ ਗਏ, ਇਹਦੀਆਂ ਆਪਣੇ ਕੋਲ ਵੀਡੀਓ ਵੀ ਬਣੀਆਂ ਹੈਗੀਆਂ ਆ, ਘਰੇ ਆਪਣੇ ਸੂਈ ਆ ਮੈਂ।
ਠੀਕ ਹੈ। ਲਓ ਜੀ, 17-18 ਕੁ ਦਿਨਾਂ ਦੀ ਸੂਈ ਆ। ਵਜਨ ਲੋਡ ਭਾਰਾ, ਪੇਟਾ ਪੂਟਾ ਤੁਸੀਂ ਵੇਖੋ ਦੋਵੇਂ ਪਾਸੇ, ਠੀਕ ਆ, ਭਾਰਾ ਪੇਟ, ਵਜਨ ਲੋਡ ਪੂਰਾ।
ਬਾਕੀ ਇਹਦੇ ਨਾਲ ਇੱਕ ਲੱਤ ਤੇ ਬਹਿਣ ਖਾਤਰ ਪਤਾ ਨਹੀਂ ਜਗ੍ਹਾ ਹੋ ਜੀ ਜਿੱਥੋਂ ਆਪਾਂ ਲੈ ਕੇ ਆਏ ਆ, ਇਹਦੇ ਨਾਲ ਪੱਕੀ ਜਗ੍ਹਾ ਕਰਕੇ ਨਾ ਵੈਸੇ ਬਣ ਜਾਂਦੀ ਆ, ਭਰਾਵਾਂ ਨੂੰ ਪਤਾ ਗੁੰਮੀ ਜੀ ਬਣੀ ਆ, ਮੂੰਹ ਜਿਹਾ ਬੰਦ ਆ ਜਾਂਦਾ, ਬਾਕੀ ਵਗ ਸਕਦੀ ਆ, ਬਾਕੀ ਕੋਈ ਲੰਗਾਉਂਦੀ ਨਹੀਂ, ਕੋਈ ਗੱਲਬਾਤ ਨਹੀਂ ਆ।
ਹਾਂ, ਪੱਕੀ ਜਗ੍ਹਾ ਤੇ ਕੋਈ ਗੁੰਮੀ ਜੀ ਬਣ ਗਈ। ਹਾਂ, ਲਓ ਜੀ, ਲਓ ਦੋਸਤੋ, ਇਹਦਾ ਟ੍ਰੀਟਮੈਂਟ ਤੁਸੀਂ ਕਰਵਾ ਲਿਓ ਕੋਈ ਥੋੜਾ ਬਾਦਾ ਵਿੱਚ, ਠੀਕ ਆ ਜੀ।
ਵੇਖੋ ਆਹ ਵੇਖੋ ਆਹ ਵੇਖੋ,
ਗੁੰਮੀ ਜੀ ਬਣੀ ਇੱਕ ਸਾਈਡ ਬਿਲਕੁਲ ਪੁੱਚਾ ਤੇ
ਬਾਕੀ ਇਹਦੇ ਵਿੱਚ ਪਾਣੀ ਜਿਹਾ ਭਰਿਆ ਰੇਸ਼ਾ ਜਿਹਾ, ਜਿੱਦਨੇ ਵਾਗੀ ਨੇ ਪਲੇਨ ਹੋ ਜਾਣਾ, ਬਾਕੀ ਕੋਈ ਲੰਗਾਉਂਦੀ ਨਹੀਂ, ਮੱਝ ਆਪਾਂ ਤੋੜ ਕੇ ਵਿਖਾ ਦੇਣੀ, ਕੋਈ ਗੱਲਬਾਤ ਨਹੀਂ ਹੈਗੀ।
ਆਪਾਂ ਤੋੜ ਕੇ ਦਿਖਾਈ ਦੇਣੀ ਆਪਾਂ। ਕੁੱਲੇ ਮੰਨ ਲਓ ਵੀ ਅੱਜ ਚਲੋ 15 18 17 20 ਦਿਨਾਂ ਤੱਕ ਸੂਈ ਆ, ਮਗਰ ਦੋ ਦੇ ਕੱਟੇ ਆ, ਤੇ ਇਹਦੇ ਥੱਲੇ ਹੁਣ ਮਤਲਬ ਕਿ ਦੁੱਧ ਕਿੰਨਾ ਚਵਾ ਦਾਂਗੇ?
ਹਾਂਜੀ ਹਾਂਜੀ ਹਾਂਜੀ, ਦੁੱਧ 9 ਲੀਟਰ ਭਾਜੀ।
9 ਅਨ ਪੂਰਾ ਮਿੰਤੀ ਵਾਲਾ।
ਹਾਂਜੀ, ਮੈਂ ਨਾ ਭਾਜੀ ਕੋਈ ਚੱਕਰ ਨਹੀਂ, ਜਿੱਦਾਂ ਮਰਜ਼ੀ ਕੋਈ ਭਰਾ ਕੇ ਚੋਲੇ ਦੇ, ਬਾਕੀ ਜਿਹੜੇ ਟਾਈਮ ਨਾਲ ਮਰਜ਼ੀ ਕੋਈ ਚੋਲੇ, ਇਹ ਨਹੀਂ ਵੀ ਆਪਾਂ ਨੂੰ ਆਪਣੇ ਟਾਈਮ ਤੇ ਜਿਹੜੇ ਤੇ ਮਰਜ਼ੀ ਕਿਸੇ ਦਾ ਦਿਲ ਕਰਦਾ ਉੱਤੇ ਆ ਜੇ।
ਠੀਕ ਆ, ਲੈ ਕੁੱਲੇ ਖੋਲ ਇਹਨੂੰ ਵੀ ਤੋੜ ਕੇ ਦਿਖਾਈਏ।
ਹਾਂਜੀ ਹਾਂਜੀ, ਬਾਕੀ ਸਿੰਗ ਸੁੰਗ ਕੁੰਡਾ ਆ, ਸਾਰੀ ਕੁਆਲਿਟੀ ਚੰਗੀ ਆ।
ਸੋ ਬਾਕੀ ਦੋਸਤੋ 9 ਕਿਲੋ ਦੁੱਧ ਇਹਦੇ ਥੱਲੇ ਹਾਜ਼ਰ ਆ, ਸਿੰਗ ਸੁੰਗ ਪੂਰੇ ਗੁਲਾਈ ਦੇ ਵਿੱਚ ਆ, ਠੀਕ ਆ ਜੀ, ਇਸ ਮੱਝ ਤੇ। ਤੇ ਥੱਲੇ ਲੇਵੇ ਦੀ ਇਹ ਵੀ ਤੁਸੀਂ ਵੇਖ ਸਕਦੇ ਜੀ, ਠੀਕ ਆ। ਸੋ 9 ਕਿਲੋ ਦੁੱਧ ਇਸ ਵਕਤ ਇਹਦੇ ਥੱਲੇ ਜਿਹੜਾ ਚਵਾ ਬਿਲਕੁਲ ਹਾਜ਼ਰ ਆ, ਉਹ ਤੁਸੀਂ 2 ਟਾਈਮ 3 ਟਾਈਮ ਤਸੱਲੀ ਕਰ ਲਿਓ। ਆਹ ਦੇਖੋ ਜੀ। ਸੋ ਬਾਕੀ ਸਰੀਰਕ ਢਾਂਚਾ ਜਿਹੜਾ ਇਹਦਾ ਦੋਸਤੋ ਆ ਤੁਹਾਡੇ ਸਾਹਮਣੇ ਆ। ਹਾਈਟ ਮੀਡੀਅਮ ਤੋਂ ਥੋੜੀ ਜਿਹੀ ਪਲੱਸ ਹਾਈਟ, ਆਮ ਨਾਰਮਲ ਮੱਝਾਂ ਜਿਹੜੀਆਂ ਮੀਡੀਅਮ ਹਾਈਟ ਵਾਲੀਆਂ ਉਹਨਾਂ ਤੋਂ ਥੋੜੀ ਜਿਹੀ ਪਲੱਸ ਹਾਈਟ ਆ, ਕੋਈ 2 ਇੰਚ ਵੱਧ ਹੀ ਕਵਾਂਗੇ ਆਪਾਂ, ਠੀਕ ਆ ਜੀ। ਸੋ ਬਾਕੀ
ਬਾਕੀ ਚੰਗੀ ਆ ਜਿੰਨੀ ਕੁ ਹੈਗੀ ਆ, ਸਿਰਫ ਉਹ ਗੁੰਮੀ ਦੀ ਗੱਲ ਆ ਲੱਤ ਦੇ, ਜੇ ਹੋਵੇ ਨਾ ਤੇ ਮੈਂ ਬੜੀ ਚੱਡੇ ਦੀ ਬੜੀ ਸਾਫ ਸੁਥਰੀ ਆ, ਵੇਖ ਹੀ ਲੈਣੀ ਤੁਸੀਂ, ਭਰਾਵਾਂ ਨੂੰ ਦਿਖਾਈ ਦੇਣੀ ਆ।
ਹਾਂ ਲਓ ਜੀ, ਆ ਕਰੋ ਚੈੱਕ। ਸੋ ਵਿਖਾਲਾ ਕਰੋ ਚੈੱਕ। ਬਾਕੀ ਉਹ ਗੁੰਮੀ ਬੇਸ਼ੱਕ ਹੈਗੀ, ਬਾਕੀ ਤੋਰੇ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਫਰਕ ਨਹੀਂ ਤੁਹਾਨੂੰ ਨਜ਼ਰ ਆਊਗਾ। ਇੱਕ ਸਾਰ ਲੇਵਾ ਤੇ ਤੋਰੇ ਤਾਰੇ ਦੇ ਵਿੱਚ ਕੋਈ ਪ੍ਰੋਬਲਮ ਨਹੀਂ, ਠੀਕ ਆ ਜੀ। ਕਈ ਵਾਰ ਪਸ਼ੂਆਂ ਦੇ ਬਿਲਕੁਲ ਅਗਲੀਆਂ ਲੱਤਾਂ ਤੇ ਬਣ ਜਾਂਦੀ ਆ, ਕਈ ਵਾਰ ਪੇਟ ਵਾਲੇ ਪਾਸੇ ਬਣ ਜਾਂਦੀ ਆ, ਠੀਕ ਆ ਜੀ। ਕੋਈ ਇਹ ਤੁਸੀਂ ਸਾਰੇ ਵੀਰ ਦੇਖ ਹੀ ਰਹੇ ਜੇ, ਠੀਕ ਆ ਜੀ। ਲਓ ਜੀ, ਸਕਿਨ ਸਕੂਨ ਜਿਹੜੀ ਇਹਦੀ ਦੋਸਤੋ ਚਮੜੀ ਆ ਬਿਲਕੁਲ ਐਨ ਕਾਗਜ਼ ਵਰਗੀ ਆ ਦੋ ਮੱਝਾਂ ਦੀ, ਤੇ ਹੈ ਦੁੱਧ ਵਾਲੀਆਂ ਮੱਝਾਂ ਵੈਸੇ ਦੋਵੇਂ, ਠੀਕ ਆ ਜੀ।
ਬਾਕੀ ਚੱਡੇ ਦੀ ਬੜੀ ਸਾਫ ਪੱਧਰੀ ਆ।
ਹਾਂ ਹਾਂ
ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ ਇਹਦਾ ਵੀ, ਕੋਈ ਵਾਧ ਘਾਟ ਨਹੀਂ। ਵੇਖੋ ਐ ਕਸਾਰ ਥਣ ਲੱਗੇ ਦੋਵੇਂ ਹੀ।
ਹੂੰ ਹੂੰ
ਬਾਕੀ ਵਜਨ ਲੋਡ ਵਾਲੀ ਆ ਮੱਝ, ਸਿਰਫ ਗੁੰਮੀ ਗੁੰਮੀ ਆ, ਜੇ ਗੁੰਮੀ ਨਾ ਹੋਵੇ ਤੇ ਮੈਂਹ ਦਾ ਸ਼ੋਟ ਟੌਪ ਬੜਾ। ਭਾਵੇਂ ਇਹਨੂੰ ਕਹਿਣ ਨੂੰ ਦੂਜੇ ਤੀਜੇ ਸੂਏ ਕਹਿ ਦਈਏ, ਜਿੱਦਾਂ ਮਰਜ਼ੀ ਅਗਲਾ ਆਪਣੀ ਸਮਝ ਕਰੇ ਬਾਕੀ ਫੇਰ।
ਹੂੰ ਸਹੀ ਹੈ, ਸਹੀ ਹੈ।
ਹਾਂਜੀ।
ਇਹ ਘੁੱਲੇ ਵੀਰੇ ਕਿੰਨੇ ਦੀ ਦੇਵਾਂਗੇ ਆਪਾਂ? ਯੈਸ ਨੋ ਜਿਹੜੀ?
ਇਹ ਭਾਜੀ ਜਿਹੜੀ ਜੋ ਛੋੜ ਹੀ ਕਰਨੀ ਨਾ, 66,000 ਦੀ ਗੱਡੀ ਦੇ ਬੱਸ ਲੱਦ ਦੇਣੀ ਆ।
ਹਾਂ, 66,000 ਦੀ।
ਹਾਂ, ਕੋਈ ਭੂਰ ਮਾਰੇ, ਕੋਈ ਛੱਟਾ ਮਾਰੇ, ਕੋਈ ਵਾਧ ਘਾਟ ਹੋਵੇ, ਆਪਾਂ ਆਪਣੇ ਘਰ ਵਾਪਸ ਮੰਗਾਵਾਂਗੇ, ਰੁਪਈਏ ਕਿਰਾਇਆ ਸਮੇਤ ਦੇਵਾਂਗੇ।
ਹਾਂ। ਹੂੰ
ਬਾਕੀ ਗਾਰੰਟੀ ਆਪਾਂ ਫੇਰ ਨਹੀਂ ਦੇਣੀ, ਇੱਥੇ ਕੋਈ ਭਰਾ ਆਣ ਕੇ ਤਸੱਲੀ ਕਰੇ ਆਪਣੀ ਚੋਵੇ, ਜੋ ਵੀ ਗੱਲਬਾਤ ਇੱਥੇ ਆਣ ਕੇ ਤਸੱਲੀ ਕਰ ਲੇ।
ਹੂੰ
ਕਿਉਂ ਮੁੜ ਕੇ।
ਵੀ ਗੱਲ ਐ ਵੀ ਇੱਥੇ ਆਣ ਕੇ ਕੋਈ ਫਰਕ ਨਿਕਲਦਾ ਤਾਂ ਉਹਦਾ ਕਿਰਾਇਆ ਭਾੜਾ ਵੀ ਆਪਾਂ ਦੇਣ ਦਾਰ।
ਹਾਂ ਹਾਂ,
ਲਓ ਵੀ ਦੋਸਤੋ, ਠੀਕ ਆ। ਇਹ ਨਹੀਂ ਹੈਗਾ ਵੀ ਕੋਈ 1500 ਦਾ ਕੋਈ ਖਰਚਾ ਕਰਕੇ ਆ ਗਿਆ, ਇੱਥੇ ਪਸ਼ੂ ਦੱਸਿਆ ਗਿਆ ਹੋਵੇ ਭੂਰ ਛੱਟਾ ਨਹੀਂ ਮਾਰਦਾ ਤੇ ਇੱਥੇ ਭੂਰ ਛੱਟਾ ਮਾਰੇ, ਕੋਈ ਥਣ ਵੱਧ ਘੱਟ ਨਿਕਲੇ, ਉਹ ਚੀਜ਼ਾਂ ਦਾ ਵੀਰਾਂ ਦਾ ਵੀ ਆਪਾਂ ਕਿਸੇ ਦਾ ਕਿਰਾਇਆ ਭਾੜਾ ਵੀ ਭਰਾਂਗੇ।
ਬਾਕੀ ਸਾਫ ਆ ਕਰਮਾਂ ਵਾਲੀ, ਬਹੁਤ ਚੰਗੀ ਆ। ਬਾਕੀ ਇੰਨਾ ਸਮਾਂ ਹੋ ਗਿਆ ਆਪਾਂ ਨੂੰ ਵੀਡੀਓ ਪਾਉਂਦਿਆਂ ਨੂੰ, ਅਜੇ ਤੱਕ ਆਪਾਂ ਕਿਸੇ ਨੂੰ ਨਾ ਝੂਠ ਮਾਰਿਆ ਨਾ ਵੀਰ ਜੀ ਮਾਰਨਾ।
ਨਹੀਂ ਲੋੜ ਕੀ ਆ ਵੀਰੇ ਪੂਰਾ।
ਪਤਾ ਕੀ ਆ, ਰੁਪਈਆ ਰੁਪਈਆ ਵੀਰ ਜੀ ਇਕੱਠਾ ਕਰਕੇ ਹਰ ਇੱਕ ਮਾਤੜ ਭਰਾ ਨੇ ਡੰਗਰ ਲੈਣਾ ਹੁੰਦਾ ਆ।
ਆ
ਉਹ ਜ਼ਿਆਦਾ ਰਕਮ ਤੇ ਹੈਗੀ ਨਹੀਂ, ਛੋਟੀਆਂ ਰਕਮਾਂ ਆ।
ਦੇਖੋ ਜੀ, ਇਹ ਕਿਹੜਾ ਰੁੱਖਾਂ ਨੂੰ ਲੱਗਦੇ ਆ, ਕਿਤੇ ਨਾ ਕਿਤੇ ਤਾਂ ਹਰ ਇੱਕ ਹਿੱਸਾ ਕਮਾਈ ਦਾ ਹੁੰਦਾ।
ਹਾਂਜੀ ਹਾਂਜੀ
ਕਮਾਈ ਕਰਕੇ ਕਿਸੇ ਨੇ ਤੈਨੂੰ ਪਤਾ ਦਿਨ ਰਾਤ ਜਾਗ ਜੂਗ ਕੇ 100 ਤਰ੍ਹਾਂ ਦੀ ਕਮਾਈ ਸੱਜਾ ਖੱਬਾ ਕਰਕੇ ਪੈਸਾ ਇਕੱਤਰ ਕਰਨਾ ਹੁੰਦਾ।
ਹਾਂਜੀ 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 ਹਾਂਜੀ।
ਲਓ ਵੀ ਭਰਾਵੋ, ਇਹ ਵੀ ਮੱਝ ਜਿਹੜੀ ਵਿਕਾਊ ਆ, 9 ਕਿਲੋ ਦੁੱਧ ਆ। ਥੋੜਾ ਨੇੜਿਓਂ ਤੁਹਾਨੂੰ ਆਪਾਂ ਥਣ ਵਿਖਾ ਦਈਏ। ਆਹ ਕਰੋ ਚੈੱਕ, ਆਹ ਦੇਖੋ ਜੀ, ਆਹ ਦੇਖੋ, ਠੀਕ ਆ ਜੀ। ਥੋੜਾ ਲਾਗਿਓਂ ਦਿਖਾ ਦਈਏ, ਥੋੜਾ ਜਿਹਾ ਐਸਟੀਮੇਟ ਹੋ ਜਾਊਗਾ ਤੁਹਾਨੂੰ। ਸ਼ੇਪ ਸ਼ੂਪ ਥਣਾਂ ਦੀ, ਲੰਬਾਈ, ਸਾਈਜ਼ ਤੇ ਮੋਟੀ ਨਾੜ ਆ ਤੁਸੀਂ ਵੇਖੋ ਸਾਹਮਣੇ, ਠੀਕ ਹੈ ਜੀ। ਹਵਾਨੇ ਲੇਵੇ ਤੇ ਚੋਣ ਚਵਾਉਣ ਦੀ ਚੰਗੀ ਆ। 9 ਕਿਲੋ ਇਹਦੇ ਥੱਲੇ ਇਸ ਵਕਤ ਦੁੱਧ, 18-20 ਕੁ ਦਿਨਾਂ ਦਾ ਐਸਟੀਮੇਟਡ ਕੋਈ ਸੂਆ। ਤੇ ਬੱਚੇ ਆਪਾਂ ਤੁਹਾਨੂੰ ਦੋਵਾਂ ਮੱਝਾਂ ਦੇ ਦਿਖਾ ਦਈਏ ਇੱਕ ਵਾਰੀ। ਲੈ ਵੀ ਘੁੱਲੇ ਪਹਿਲੀ ਢੇਲੀ,
ਆਹ ਬੱਚਾ ਹੈ ਮੱਝ ਦਾ ਜਿਹੜੀ ਇਸ ਬੰਨੇ ਬੱਝੀ ਹੈ, ਠੀਕ ਹੈ ਜੀ।
ਲਓ ਜੀ ਜਿਹੜੀ ਮੱਝ ਹੁਣ ਦਿਖਾਈ ਆਪਾਂ ਢੇਲੀ ਦਾ, ਲਓ ਜੀ ਢੇਲੀ ਦਾ ਕੱਟਾ, ਠੀਕ ਹੈ ਜੀ।
ਹਾਂਜੀ, ਆਹ ਦੂਜੀ ਮੈਂਹ ਦਾ ਬੱਚਾ ਢੇਲੀ ਦਾ ਕੱਟਾ, ਆਹ ਕੱਟਾ ਜੀ।
ਸੋ 20 15-20 ਦਿਨਾਂ ਦੇ ਵਿੱਚ ਵਿੱਚ ਬੱਚੇ ਆ, ਕੂਲੇ ਆ। ਆਹ ਤੁਸੀਂ ਵੇਖੋ, ਪਤਾ ਲੱਗ ਹੀ ਜਾਣਾ, ਠੀਕ ਹੈ ਜੀ। ਉੱਪਰਲੀ ਲੂਈ ਵੇਖ ਕੇ ਪਤਾ ਲੱਗ ਜਾਂਦਾ ਬੱਚੇ ਦਾ, ਬਿਲਕੁਲ ਬਲੈਕ ਕਾਲੀ ਲੂਈ ਆ। ਤੇ ਆਹ ਤੁਸੀਂ ਕਰੋ ਚੈੱਕ, ਠੀਕ ਆ। ਇਹ ਦੋਵੇਂ ਨਗ ਘੁੱਲੇ ਦੇ ਕੋਲ ਦੋਸਤੋ ਅੱਜ ਵਿਕਾਊ ਆ। ਜਦੋਂ ਮਰਜ਼ੀ ਆਵੋ, ਆਣ ਕੇ ਤਸੱਲੀ ਕਰੋ, ਚੋ ਚਵਾ ਕੇ ਆਪਣੀ ਤਸੱਲੀ ਕਰੋ, ਠੀਕ ਆ। ਤੇ ਬਾਕੀ ਤਸੱਲੀ ਤੁਹਾਨੂੰ ਘਰ ਤੱਕ 2 ਟਾਈਮ 3 ਟਾਈਮ ਚਵਾਈਆਂ ਦੀ ਦੇ ਹੀ ਦਿੱਤੀ ਆ ਘੁੱਲੇ ਨੇ। ਤੇ ਬੇਧੜਕ ਆਪਣਾ ਸੌਦਾ ਕਰੋ, ਸਾਈ ਬਿਆਨਾ ਪਾਵੋ, ਇੱਥੇ ਆਵੋ। ਲੈ ਵੀ ਘੁੱਲੇ ਇੱਕ ਨੰਬਰ ਬੋਲ ਵੀਰੇ।
ਵੀਰ ਜੀ ਨੰਬਰ ਹੈਗਾ ਆਪਣਾ 88721 ਤੇ 82014।
ਹਾਂ ਆ ਠੀਕ ਹੈ ਭਰਾ।
ਹਾਂਜੀ
ਹੋਰ ਕੋਈ ਗੱਲਬਾਤ ਘੁੱਲਿਆ?
ਬਸ ਬਸ ਵਧੀਆ ਵੀਰ ਜੀ, ਕਿਰਪਾ ਮਹਾਰਾਜ ਦੀ।
ਬਸ ਲਈ ਆਈਏ ਇੱਕ ਇੱਕ ਦੋ ਦੋ ਤਿੰਨ ਤਿੰਨ ਫੜ ਕੇ ਮਾਲ ਤੇ ਦਿੱਤੀ ਆਈਏ ਭੈਣ ਭਰਾਵਾਂ ਨੂੰ।
ਹਾਂਜੀ ਹਾਂਜੀ, ਡੰਗਰ ਇਦਾਂ ਹੀ ਹੁਣ ਆਵੇ ਬਾਹਰ ਚੱਲੇ ਆ ਲੈਣ, ਇੱਕ ਅੱਧੀ ਸ਼ਾਮ ਤੱਕ ਲੈ ਹੀ ਆਉਣੀ ਆ।
ਤੇ ਪਸ਼ੂ ਲਿਆਉਣੇ ਬਿਲਕੁਲ ਸਵੱਲੇ ਜੀ, ਐ ਪਤਾ ਲੱਗ ਜੇ ਵੀ
ਭਾਜੀ ਆਪਣੇ ਆਪ ਤੇ ਆਖੀਦਾ ਵੀ ਡੰਗਰ ਭਾਣਾ ਮਿਲੇ, ਪਰ ਘਰਾਂ ਵਾਲੇ ਭਾਜੀ ਮੁੱਲ ਬੜਾ ਗਲਤ ਕਰਦੇ ਆ।
ਅੱਗੋਂ ਹੀ ਬੜਾ ਤੇਜ਼ ਆਉਂਦਾ, ਫਿਰ ਉਹਨਾਂ ਘਰਾਂ ਵਾਲਿਆਂ ਨੇ ਲਿਜਾਣੀਆਂ ਹੁੰਦੀਆਂ ਤੇ।
ਕੰਮ ਨਾ ਹੁਣ ਚਲੋ ਆਪਾਂ, ਚਲੋ ਤੁਹਾਡਾ ਸਮਾਂ ਘੱਟ ਹੁੰਦਾ ਆ, ਜੇ ਤੁਹਾਨੂੰ ਪਸ਼ੂ ਖਾਈਏ ਨਾ ਜਾ ਕੇ ਘਰਾਂ 'ਚ, ਹੁਣ ਜਿਹੜੀ ਚੀਜ਼ 60 65 ਦੀ ਉਹਦਾ ਲੱਖ ਰੁਪਇਆ ਮੁੱਲ ਕਰਨ ਦਾ ਆ।
ਹਾਂ ਆਹੋ, ਤੇ ਜਿਹੜੇ ਖਰੀਦਣ ਵਾਲੇ ਆਪਣੇ ਤੋਂ ਮੰਨ ਲਾ ਖਰੀਦਣ ਵਾਲੇ ਆ ਤੁਹਾਡੇ ਤੋਂ ਹੀ, ਉਹਨਾਂ ਨੇ ਆਖਣਾ ਵੀ 1.25 ਲੱਖ ਭਾਈ ਵਪਾਰੀ ਕਰਨਾ, ਵਪਾਰੀ ਕੀ ਕਰੇ ਉਹਨੂੰ ਜੇਕਰ ਕਿਤੇ 1 ਲੱਖ 10-15 ਹਜ਼ਾਰ ਦੀ ਮਿਲੀ ਚੀਜ਼, ਉਹਨੇ ਫਿਰ ਸਵਾ ਕਰਨਾ ਹੀ ਹੋਇਆ।
ਹਾਂ ਹਾਂਜੀ ਹਾਂਜੀ, ਹਾਂ ਗੱਲ ਇਹੋ ਜੇ ਭਾਜੀ। ਹਾਂਜੀ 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 ਹਾਂਜੀ, ਬਾਕੀ ਆਪਣੇ ਹਿਸਾਬ ਨਾਲ ਭਾਜੀ ਬਿਲਕੁਲ ਜਾਇਜ਼ ਮੁੱਲ ਆ, ਤੁਸੀਂ ਵੇਖ ਲਓ ਥਣ ਭਾਂਡੇ ਦੇ ਹਿਸਾਬ ਨਾਲ, ਮੱਝਾਂ ਦੇ ਹਿਸਾਬ ਨਾਲ ਮੁੱਲ ਆਪਣਾ ਬਿਲਕੁਲ ਗਲਤ ਨਹੀਂ ਹੈਗਾ।
ਲਿਓ ਜੀ। ਹਾਂ, ਕਿਉਂਕਿ ਘੁੱਲੇ ਸਾਰੇ ਸਿਆਣੇ ਜਦੋਂ ਮਾਲ ਵੇਚਣਾ ਹੁੰਦਾ ਨਾ, ਉਦੋਂ ਸਾਰੇ ਕਹਿੰਦੇ ਵੀ ਸਾਡੀ 1.25 ਲੱਖ ਦੀ, ਤੇ ਜਦੋਂ ਖਰੀਦਣਾ ਹੁੰਦਾ ਉਦੋਂ ਆਂਦਾ ਵੀ 60,000 ਦੀ ਮਿਲ ਜੇ, ਤੇ ਮਾਲ ਦਾ ਹੀ ਮੁੱਲ ਆ।
ਹਾਂਜੀ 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 ਭਾਜੀ। ਹਾਂਜੀ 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 ਭਾਜੀ। ਹਾਂਜੀ ਹਾਂਜੀ, ਬਾਕੀ ਇੱਥੇ ਆਣ ਕੇ ਕੋਈ ਵੀ ਭਰਾ ਮੇਰਾ ਤਸੱਲੀ ਕਰੇ, ਡੰਗਰ ਵੇਖ ਕੇ ਮੁੱਲ ਲਾਵੇ, ਫੇਰ ਪਤਾ ਲੱਗ ਜਾਂਦਾ ਵੀ ਗਲਤ ਹੈ ਤੇ ਸਹੀ ਹੈ।
ਲਓ ਵੀ ਬਿਲਕੁਲ। ਲਓ ਦੋਸਤੋ, ਇਹ ਮਾਲ ਆ, ਬਾਕੀ ਮਾਲ ਰੰਗ ਢੰਗ ਪੂਰੇ ਚੰਗੇ ਆ ਮਾਲ ਦੇ। ਇੱਥੇ ਆਣ ਕੇ ਆਪਣਾ ਜਿਹੜੇ ਵੀਰ ਨੇ ਦੁੱਧ ਚੋਣਾ, ਘਰੇ ਰੱਖਣਾ ਪਸ਼ੂ, ਪੈਸੇ ਮੇਰੇ ਵੀਰਾਂ ਇੰਨੇ ਕੁ ਖਰਚ ਕਰਨੇ ਆ, ਕੋਈ 65 70 75 72 ਦਾ ਐਸਟੀਮੇਟਡ ਆਈਡੀਆ ਤੁਹਾਡਾ, ਤੇ ਇਸ ਬਜਟ ਦੇ ਵਿੱਚ ਤੁਹਾਨੂੰ ਦੋਵੇਂ ਅੱਜ ਪਸ਼ੂ ਆਪਾਂ ਦਿਖਾ ਦਿੱਤੇ ਆ ਘੁੱਲੇ ਦੇ ਘਰੋਂ। ਆਓ ਜੀ ਸਦਕੇ, ਦਿਨ ਰਾਤ ਸਵੇਰ ਸ਼ਾਮ ਜਦੋਂ ਮਰਜ਼ੀ ਤੁਸੀਂ ਕੰਟੈਕਟ ਕਰੋ, ਨੰਬਰ ਸਕਰੀਨ ਤੇ ਚੱਲਣ ਡਏ ਆ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਓਕੇ ਘੁੱਲੇ।
ਸਤਿ ਸ਼੍ਰੀ ਅਕਾਲ ਭਾਜੀ।